ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਮਾਸੀਕੇ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਮੋਗਾ। ਠੀਕ ਆ, ਬਾਈ ਕੋਲ ਗਾਵਾਂ ਵਿਕਾਊ ਹੈ ਜੀ। ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਨੂੰ ਬਾਈ ਤੋਂ। ਜੇ ਕਿਸੇ ਬਾਈ ਨੇ ਇਦਾਂ ਦੀ ਐਡ ਕਰਾਉਣੀ ਆ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪਚੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ ਜੀ। ਠੀਕ ਹੈ ਜੀ। ਜੇ ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਣੇ ਜਾਣਕਾਰੀ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ?
ਨਾਮ ਵੀਰੇ ਜੱਗਾ, ਪਿੰਡ ਮਾਸੀਕੇ, ਜ਼ਿਲ੍ਹਾ ਇਹਨੂੰ ਮੋਗਾ ਲੱਗਦਾ, ਤਹਿਸੀਲ ਨਿਹਾਲ ਸਿੰਘ ਵਾਲਾ।
ਠੀਕ ਹੈ ਜੀ। ਹਾਂਜੀ ਬਾਈ, ਪਹਿਲੀ ਵੈੜ ਦੀ ਜਾਣਕਾਰੀ ਦਿਓ ਜੀ ਆਪਣੀ।
ਪਹਿਲੀ ਵੀਰੇ ਬੈਠ ਨਾ ਦੂਜੇ ਸੂਏ ਸੂਣਾਗਾ ਤੇ ਦਸ ਦਿਨ ਹਜੇ ਪਏ ਆ।
ਹਾਂਜੀ। ਹਾਂਜੀ।
ਠੰਡੀ ਸੀਲ ਬਹੁਤ ਆ, ਜਿਵੇਂ ਘਰੇ ਰੱਖਣ ਵਾਲੇ ਬੰਦੇ ਕਹਿ ਦਿੰਦੇ ਆ ਲੱਤ ਨਾ ਮਾਰੇ ਹਨਾ, ਉਹ ਕੰਮ ਹੈ ਨਹੀਂਗਾ।
ਹਾਂਜੀ ਹਾਂਜੀ।
ਦੁੱਧ ਵੀਹ ਕਿਲੋ ਤਾਂ ਆਰਾਮ ਨਾਲ ਪਾ ਦੂ, ਹਜੇ ਕੱਚੀ ਆ ਬੈੜ।
ਠੀਕ ਹੈ, ਠੀਕ ਠੀਕ ਹੈ ਜੀ। ਰੇਟ ਭਰਾ ਜਾਇਜ਼ ਆ, ਪਹਿਲੇ ਜਮੀ ਦੱਸ ਦਿਓ ਕੱਚੇ ਨੇ।
ਰੇਟ ਯਾਰ ਆਪਾਂ ਵੀਡੀਓ 'ਚ ਹੀ ਦੱਸ ਦਿੰਦੇ ਆ ਸਾਰੀਆਂ ਤੇ, ਇਹ ਤਾਂ ਪਚੱਤਰ ਹਜ਼ਾਰ ਰੇਟ ਆ।
ਠੀਕ ਹੈ ਜੀ।
ਮਾਨਤਾਨ ਕਰਾਂਗੇ, ਐ ਨਹੀਂ ਕੋਈ ਗੱਲ ਵੀ ਮਾਨਤਾਨ ਨਹੀਂ ਕਰਨਾ।
ਹਾਂਜੀ।
ਤੇ ਬਾਕੀ ਤੁਹਾਨੂੰ ਤੋਰਾ ਤਾਰਾ ਦਿਖਾ ਦਿੰਦਾ ਬੈੜ ਦਾ।
ਕਿੰਨੇ ਦਿਨ ਬਾਕੀ ਹੈ ਜੀ?
ਇਹਦੇ ਵੀਰੇ ਹਜੇ ਹਫਤਾ ਹੀ ਬਾਕੀ ਆ।
ਹਫਤਾ ਬਾਕੀ। ਢਿੱਲਾ ਢੁੱਲਾ ਬਹੁਤ ਪਈ ਕਰਮਾਂ ਵਾਲੀ ਆ।
ਹਾਂ,
ਲਓ ਜੀ ਭਰਾ, ਦੇਖ ਸਕਦੇ ਹੋ ਲੇਵਾ।
ਥਣ ਬਹੁਤ ਚੰਗਾ ਵੀਰੇ, ਹੱਥੀਂ ਚਵਾਈ ਜਿਵੇਂ ਮਰਜ਼ੀ ਕਰੀ ਚੱਲੇ ਅਗਲਾ,
ਠੀਕ ਹੈ ਜੀ, ਠੀਕ ਹੈ ਜੀ। ਲਓ ਭਰਾ, ਚੈੱਕ ਕਰਨਾ ਤੋਰਾ ਤਾਰਾ।
ਕੋਈ ਲੰਗ ਨਹੀਂ ਮਾਰਦੀ, ਕੋਈ ਲੈਣਾ ਨਹੀਂ ਦੇਣਾ ਨਹੀਂ।
ਠੀਕ ਹੈ ਜੀ। ਲਓ ਜੀ, ਤੇ ਲਓ ਜੀ, ਥਣ ਥੁਣ ਕਰਮਾਂ ਵਾਲੀ ਤੇ ਬਹੁਤ ਸੋਹਣਾ ਲੱਗਿਆ ਵਾ ਤੇ ਢਿੱਲਾ ਢੁੱਲਾ ਵੀ ਤੁਹਾਨੂੰ ਦਿਖਾਉਣੇ ਜੀ ਚੰਗੀ ਤਰ੍ਹਾਂ। ਲਓ ਜੀ, ਠੀਕ ਹੈ ਜੀ। ਇਧਰਲੀ ਸਾਈਡ ਦਿਖਾ ਦਿੰਦੇ। ਲਓ ਜੀ, ਚੈੱਕ ਕਰ ਸਕਦੇ ਭਰਾ। ਬਾਈ ਜੀ ਨਾਲ ਜਰੂਰ ਕੰਟੈਕਟ ਕਰੋ ਭਰਾ। ਹਾਂਜੀ ਬਾਈ, ਦੂਜੀ ਵਾਰ ਦੀ ਜਾਣਕਾਰੀ ਦਿਓ ਜੀ।
ਇਹ ਵੱਡੇ ਵੀਰੇ ਦੂਜੇ ਸੂਏ ਬੈੜ ਸੂਈ ਵੀ ਆ।
ਹਾਂਜੀ।
ਦੁੱਧ ਇਸ ਟਾਈਮ ਇਹਦੇ ਥੱਲੇ ਵੀਹ ਤੋਂ ਇੱਕੀ ਲੀਟਰ ਤਿਆਰ ਆ। ਤਿੰਨ ਡੰਗ ਚਵਾ ਕੇ ਦੇਵਾਂਗੇ। ਇੱਕ ਤਾਂ ਹੁੰਦਾ ਵੀ ਫੋਨ ਤੇ ਭੇਜ ਦੇ ਵੀਰੇ, ਮੁੜ ਕੇ ਦੁੱਧ ਨਾ ਨਿਕਲੇ ਹਨਾ।
ਠੀਕ ਹੈ ਜੀ।
ਤਿੰਨ ਡੰਗ ਅਗਲੇ ਨੂੰ ਚਵਾ ਕੇ ਦੇਵਾਂਗੇ।
ਹਾਂਜੀ।
ਠੀਕ ਹੈ, ਇਹਦੇ ਕੋਈ ਨਹੀਂ ਭਰਾਇਆ।
ਹਾਂਜੀ।
ਮਾਲਕਾਂ ਦੇ ਨਾ ਇਹਦੇ ਨਾਲ ਮਗਰ ਬੱਸੀ ਸੀਗੀ, ਉਹਨਾਂ ਨੇ ਰੱਖ ਲਈ ਮਾਲਕਾਂ ਨੇ ਇਹਦੀ।
ਠੀਕ ਹੈ ਜੀ, ਠੀਕ ਹੈ,
ਤੇ ਚਾਰ ਪੰਜ ਮਹੀਨੇ ਅੱਜ ਇਹਨੂੰ ਸੂਈ ਨੂੰ ਹੋ ਗਏ।
ਠੀਕ ਹੈ ਜੀ।
ਹਾਂ,
ਤੇ ਰੇਟ ਭਰਾ ਜਾਇਜ਼ ਜ਼ਿਆਦਾ?
ਰੇਟ ਵੀਰੇ ਇਹਦਾ ਜਾਇਜ਼ ਆ ਯਾਰ, ਸੱਤਰ ਹਜ਼ਾਰ ਰੁਪਏ ਮੁੱਲ ਆ।
ਠੀਕ ਹੈ। ਕੱਦ ਕੁੱਦ ਕਰਮ ਵਾਲੀ ਦਾ ਬਹੁਤ ਸੋਹਣਾ।
ਕੱਦ ਬਹੁਤ ਆ ਯਾਰ, ਫੁੱਲ ਵੱਡੀ ਵਹਿੜ ਆ ਯਾਰ ਵੀਰੇ, ਇੱਕ ਅੱਸੀ ਦੀ ਵਹਿੜ ਆ ਤਿਆਰ ਹੋਈ ਤਾਂ।
ਠੀਕ ਹੈ ਜੀ।
ਹਾਂ,
ਦੁੱਧ ਚਾਹੇ ਤਿੰਨ ਡੰਗ ਚੁਗ ਲਈ ਅਗਲਾ।
ਤਿੰਨ ਦੇ ਵੀ ਚਾਰ ਚੋਲੇ ਯਾਰ।
ਠੀਕ ਹੈ ਜੀ,
ਹਾਂ, ਕਿਉਂ ਆਇਆ ਆਪਣੇ ਘਰੇ ਅੱਜ ਹੈਗਾ ਇਸ ਟਾਈਮ ਇੰਨਾ ਤਿਆਰ, ਵੀਹ ਤੋਂ ਬਾਹਰ ਹੋਊਗਾ, ਇੱਕੀ ਦੇ ਨੇੜੇ ਹੋਊਗਾ ਯਾਰ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਲਓ ਭਰਾ,
ਤੇ ਧਾਰ ਇੰਨੀ ਮੋਟੀ ਆ, ਪੰਜਾਂ ਮਿੰਟਾਂ 'ਚ ਬੰਦਾ ਉੱਠ ਖੜਦਾ ਚੋਕੇ।
ਠੀਕ ਹੈ ਜੀ। ਫੇਸ ਕੁਆਲਿਟੀ ਦੇਖ ਸਕਦੇ ਹੋ ਕਰਮਾਂ ਵਾਲੀ ਦੀ, ਕੱਦ ਵੱਡ ਸੁੱਖ ਨਾਲ ਸੋਹਣਾ ਥਣ।
ਫੁੱਲ ਵੱਡੀ ਆ ਯਾਰ। ਹੁਣ ਮੇਰਾ ਛੇ ਤਿੰਨ ਦਾ ਕੱਦ ਆ ਲੈ, ਮੇਰੇ ਮੋਢੇ ਤੱਕ ਆਉਂਦੀ ਆ।
ਠੀਕ ਹੈ ਜੀ, ਠੀਕ।
ਮੂੰਹ ਮਾਂ ਦੇਖ ਵੜਦਾ, ਜਾਤ ਕਿੰਨੀ ਆ।
ਲਓ ਜੀ, ਲਓ ਜੀ, ਬਹੁਤ ਸੋਹਣੀ ਵੈੜ ਤੇ ਲੇਵਾ ਵੀ ਸੁੱਖ ਨਾਲ ਕਰਮ ਵਾਲੀ ਬਹੁਤ ਸੋਹਣਾ ਲੱਗਿਆ ਬਾਈ। ਅੰਦਾਜ਼ਾ ਤੁਸੀਂ ਲਾ ਸਕਦੇ ਹੋ, ਬਾਈ ਕਹਿੰਦਾ ਚਾਹੇ ਤਿੰਨ ਡੰਗ ਚੋ ਕੇ ਤਸੱਲੀ ਕਰਕੇ ਲਿਜਾ ਸਕਦਾ ਭਰਾ। ਲਓ ਜੀ, ਚੈੱਕ ਕਰ ਸਕਦੇ ਹੋ। ਠੀਕ ਹੈ ਜੀ। ਕੱਦ ਬੈੱਡ ਸੁੱਖ ਨਾਲ ਕਰਮ ਵਾਲੇ ਦਾ ਸੋਹਣਾ ਤੇ ਰੇਟ ਆਪਾਂ ਨੂੰ ਬਾਈ ਨੇ ਦੱਸ ਦਿੱਤਾ ਜੀ।
ਹਾਂਜੀ ਬਾਈ ਜੀ, ਤੀਜੀ ਗਾਂ ਦੀ ਦੱਸੋ ਜੀ ਜਾਣਕਾਰੀ।
ਇਹ ਵੀਰੇ ਨਾ ਦੁੱਧ ਇਹਦੇ ਥੱਲੇ ਬਾਰਾਂ ਕਿਲੋ ਹੋਊਗਾ, ਦਸ ਮੰਨ ਕੇ ਹੀ ਆ ਜੇ ਅਗਲਾ।
ਠੀਕ ਹੈ ਜੀ।
ਹੈ ਇਹ ਤੈਲਾ ਮੂਹਰਲੇ ਥਣ ਦੀ, ਤੇ ਕਹਿੰਦੀ ਕੁੰਦੀ ਇਹ ਕੁਛ ਵੀ ਨਹੀਂ ਕਰਮ ਵਾਲੀ, ਠੰਡੀ ਸੀਲ ਤਾਂ ਹੈਗੀ ਆ।
ਠੀਕ ਹੈ ਜੀ। ਠੀਕ ਹੈ ਜੀ।
ਚੱਲ ਉਹੋ ਜਿਹਾ ਬੰਦਾ ਹੁੰਦਾ ਹਨਾ ਜਿਹਨੇ ਜਿੰਨੇ ਕੁ ਪੈਸੇ ਲਾਉਣੇ, ਤੇ ਆਪਾਂ ਇਹ ਵੀਹ ਹਜ਼ਾਰ ਰੁਪਏ ਦੀ ਬੜ ਛੱਡ ਦਾਂਗੇ ਦੁੱਧ ਦੇ ਹਿਸਾਬ ਨਾਲ।
ਹਾਂਜੀ ਹਾਂਜੀ। ਠੀਕ ਹੈ, ਠੀਕ ਹੈ ਜੀ।
ਦੁੱਧ ਦਸ ਕਿਲੋ ਮੰਨ ਕੇ ਆ ਜੇ।
ਠੀਕ ਹੈ ਜੀ। ਲਓ ਭਰਾ, ਚੈੱਕ ਕਰ ਸਕਦੇ ਹੋ ਲੇਵਾ ਇਧਰਲੀ ਸਾਈਡ ਤੇ ਤਿਲ ਹੈਗੀ ਹੈ ਭਰਾ ਜੇ ਤੁਸੀਂ ਤਰਾਲਾ ਜੀ।
ਇਹਦਾ ਟੀਕਾ ਮੈਂ ਆਪ ਧਰਾਇਆ ਵੀਰੇ। ਹਾਂ, ਟੀਕਾ ਇਹਦੇ ਅੱਜ ਪੰਦਰਾਂ ਸੋਲਾਂ ਦਿਨ ਹੋ ਗਏ ਟੀਕਾ ਧਰਾਏ ਨੂੰ, ਤੇ ਗਾਂ ਦਾ ਕਰਮ ਆ ਹਨਾ
ਕਿੰਨਾ ਟਾਈਮ ਹੋ ਗਿਆ? ਠੀਕ ਹੈ ਜੀ। ਹਾਂਜੀ ਹਾਂਜੀ। ਲਓ ਜੀ ਭਰਾ, ਚੈੱਕ ਕਰ ਸਕਦੇ ਹੋ, ਘੱਟ ਮੁੱਲ ਦੀ ਆ ਤੇ ਬਾਈ ਨੇ ਆਪਾਂ ਨੂੰ ਦੱਸ ਦਿਆ ਤਿਲ ਜ਼ਰੂਰ ਆ। ਠੀਕ ਆ, ਲੇਵਾ ਲੂਵਾ ਤੁਸੀਂ ਅੰਦਾਜ਼ੇ ਨਾਲ ਲਾ ਸਕਦੇ ਹੋ ਭਰਾ। ਠੀਕ ਹੈ ਜੀ। ਲਓ ਜੀ, ਠੀਕ ਹੈ ਜੀ। ਹਾਂਜੀ ਬਾਈ, ਚਾਰ ਨੰਬਰ ਦੱਸੋ ਜੀ ਜਾਣਕਾਰੀ।
ਵੀਰੇ। ਦਸ ਕਿਲੋ ਹੀ ਇਹਦੇ ਥੱਲੇ ਦੁੱਧ ਆ।
ਹਾਂਜੀ।
ਇਹਨੂੰ ਅੱਜ ਉਹ ਚਾਰ ਪੰਜ ਮਹੀਨੇ ਹੋ ਗਏ ਸੂਈ ਨੂੰ, ਤੇ ਤਿੰਨ ਥਾਣੀ ਇਹਦੇ ਆ ਵੀਰੇ, ਤੈਲੀ ਹੈ ਵੀ, ਤੇ ਇਹ ਪਰ ਹੈ ਜਮੰਦਰੂ ਆ ਵੀਰੇ।
ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ। ਠੀਕ ਹੈ, ਓਕੇ।
ਆਹ ਦੇਖੋ ਥਣ ਜਮਾ ਹੀ ਹੈ ਨਹੀਂਗਾ, ਇੰਨਾ ਹੀ ਥਣ ਆ ਸਾਰਾ, ਤੇ ਠੰਡੀ ਸੀਲ ਇੰਨੀ ਆ ਜਿਵੇਂ ਮਰਜੀ ਕੋਈ ਬੈਠੀ ਚੱਲੇ ਯਾਰ।
ਠੀਕ ਹੈ ਜੀ। ਤੇ ਰੇਟ ਭਰਾ ਖਿੱਚ ਕੇ ਦੱਸ ਦਿਓ ਗਰੀਬਾਂ ਵਾਲਾ ਬਸ ਛੋਟਾ ਜਿਹਾ।
ਇਹਦਾ ਸਤਾਰਾਂ ਹਜ਼ਾਰ ਦੀ ਗਾਂ ਦੇ ਦਿਆਂਗੇ ਯਾਰ।
ਲਓ ਭਰਾ, ਸਤਾਰਾਂ ਹਜ਼ਾਰ ਦੀ।
ਦੁੱਧ ਦਸ ਤੋਂ ਬਾਈ ਘੱਟ ਨਹੀਂ ਹੋਣਾ ਆਪਣਾ।
ਠੀਕ ਹੈ ਜੀ।
ਇੱਕ ਤਾਂ ਹੁੰਦਾ ਕਹਿ ਕੇ ਦੇਤੀ, ਮੁੜ ਕੇ ਅਗਲੇ ਦੇ ਵੀਰੇ ਤਿੰਨ ਚਾਰ ਕਿਲੋ ਦੇਵੇ, ਉਹ ਕੰਮ ਨਹੀਂ ਗਾ।
ਠੀਕ ਹੈ ਜੀ। ਲਓ ਭਰਾ, ਠੀਕ ਹੈ ਜੀ।
ਹਾਂ, ਦੋ ਡੰਗ ਅਗਲਾ ਚੋ ਕੇ ਹਨਾ ਫੇਰ ਲੈ ਕੇ ਜਾਵੇ ਆਪਣੇ ਘਰੋਂ।
ਠੀਕ ਹੈ ਜੀ। ਲਓ ਭਰਾ, ਚੈੱਕ ਕਰ ਸਕਦੇ ਹੋ ਜਿਸ ਨੇ ਘੱਟ ਪੈਸੇ ਲਾਉਣੇ ਆ, ਤਿਲ ਆ, ਜਮਾਂਦਰੂ ਹੀ ਆ ਬਾਈ ਕਹਿੰਦਾ।
ਆ ਜਾ ਓਏ।
ਤੇ ਬਾਈ ਜੀ ਨਾਲ ਜਰੂਰ ਕਨੈਕਟ ਕਰੋ, ਪਿੰਡ ਮਾਸੀਕੇ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਮੋਗਾ। ਹਾਂਜੀ ਬਈ, ਇਹ ਕੱਟੀਆਂ ਦੀ ਜਾਣਕਾਰੀ ਦਿਓ ਜੀ ਆਪਣੀ, ਆ ਕੱਟੀ ਦੀ।
ਕੱਟੀਆਂ ਬੱਸੀਆਂ ਵੀਰੇ ਚਾਰੇ ਸੇਲ ਹੀ ਕਰ ਦਿਆਂਗੇ।
ਹਾਂਜੀ।
ਇਹਦੇ ਸਿੰਗ ਜ਼ਰੂਰ ਆ ਪਰ ਦਗਾ ਕੇ ਦੇ ਦੂੰਗਾ। ਇਹ ਹੁਣ ਨਾ ਮੌਸਮ ਬਦਲ ਵਾਲਾ ਕਰਕੇ ਆਪਾਂ ਦਗਾਏ ਨਹੀਂ ਸੀਗੇ, ਉਦੋਂ ਵੀ ਮੌਸਮ ਬਦਲਦਾ ਸੀਗਾ, ਇਹ ਥੋੜੀ ਜਿਹੀ ਫੁੱਟ ਜ਼ਿਆਦਾ ਕੱਢ ਗਈ ਸੀ।
ਠੀਕ ਹੈ ਜੀ। ਹਾਂਜੀ ਹਾਂਜੀ।
ਹੁਣ ਡਾਕਟਰ ਨੂੰ ਮੇਰਾ ਕੱਲ ਦਾ ਕਿਹਾ ਹੋਇਆ ਸੀ ਆਹ ਮੌਸਮ ਦਾ ਕਰਕੇ ਨਹੀਂ ਦਗਾਏ, ਤੇ ਇਹ ਵੀ ਆਪਾਂ ਦਗਾ ਕੇ ਅਗਲੇ ਨੂੰ ਬੱਸੀ ਦੇ ਦੇ ਦਿਆਂਗੇ ਸਿੰਗ।
ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ।
ਝੋਲੀ ਦੇਖ ਵੀਰੇ ਕਿੰਨੀ ਚੰਗੀ ਹੈ ਬੱਸੀ
ਠੀਕ ਹੈ ਜੀ। ਇਹਦਾ ਰੇਟ ਭਰਾ ਜਮਾ ਗਿਫਟ ਜਿਹੜੇ ਕੰਮ ਕਰੋ ਬਸ।
ਯਾਰ। ਸਿੰਗ ਦਗਾ ਕੇ ਸੱਤ ਹਜ਼ਾਰ ਦੀ ਬੱਸੀ ਦੇ ਦਿਆਂਗੇ, ਜੇ ਨਹੀਂ ਸਿੰਗ ਦਗਾਉਣੇ ਪੰਜ ਦੀ ਦੇ ਦਿਆਂਗੇ।
ਠੀਕ ਹੈ ਜੀ। ਲਓ ਭਰਾ।
ਉਹ ਤਾਂ ਦੋ ਚਾਰ ਸੌ ਲੱਗਣਾ, ਪਰ ਕਈ ਵਾਰੀ ਹੁੰਦਾ ਅਗਲੇ ਨੂੰ ਬਈ ਬਾਈ ਕੋਈ ਡਰ ਆ, ਆਪਾਂ ਦਗਾ ਕੇ ਦੇ ਦਾਂਗੇ।
ਹਾਂਜੀ ਹਾਂਜੀ। ਠੀਕ ਹੈ ਜੀ। ਤੇ ਆਹ ਕੱਟੀ ਦੀ ਜਾਣਕਾਰੀ ਦਿਓ ਜੀ।
ਇਹ ਵੀਰੇ ਆਪਣਾ ਮੈਂ ਲਈ ਸੀ, ਉਹ ਮੱਝਾਂ ਆਪਣੀਆਂ ਉਧਰ ਖੜੀਆਂ ਕਰਦੀਆਂ, ਤੇ ਉਹ ਇਹਨੂੰ ਹੁਣ ਚਾਰਾਂ ਮਹੀਨੇ ਦੀ ਕੱਟੀ ਹੋ ਗਈ ਇਹ।
ਹਾਂਜੀ। ਠੀਕ ਹੈ ਜੀ।
ਤੇ ਇਹ ਨਾ ਐਮ ਉਨੱਤੀ ਦੀ ਦੱਸ ਕੇ ਆਪਾਂ ਨੂੰ ਦਿੱਤੀ ਸੀ ਬਈ ਜੇ ਇਹਨੇ ਆਪਾਂ ਸੂਣ ਵਾਲੀ ਲਈ ਸੀ, ਕਹਿੰਦੇ ਵੀ ਜੇ ਕੱਟੀ ਦਿੱਤੀ ਇਹਨੇ ਤਾਂ ਐਮ ਉਨੱਤੀ ਦੀ ਕੱਟੀ ਹੋਊਗੀ।
ਹਾਂਜੀ। ਹੂੰ। ਠੀਕ ਹੈ ਜੀ।
ਤੇ ਬਾਕੀ ਤੁਸੀਂ ਕੱਟੀ ਦਿਖਾ ਦਿਓ ਅਗਲੇ ਨੂੰ ਜੇ ਪਸੰਦ ਆਉਂਦੀ ਹੈ।
ਹਾਂਜੀ ਹਾਂਜੀ। ਠੀਕ ਹੈ। ਇਹਦਾ ਰੇਟ ਭਰਾ ਜਾਇਜ਼ ਜਾਇਜ਼ ਇਹਦਾ ਦਸ ਹਜ਼ਾਰ।
ਇਹਦਾ ਦਸ ਹਜ਼ਾਰ ਰੁਪਇਆ ਰੇਟ ਆ ਯਾਰ।
ਠੀਕ ਹੈ ਜੀ।
ਹਾਂ, ਕੱਟੀ ਸੰਭੀ ਪਲੀ ਆ ਪੂਰੀ।
ਠੀਕ ਹੈ ਜੀ। ਹਾਂਜੀ, ਦੂਜੇ ਨੰਬਰ ਕੱਟੀ।
ਇਹਦਾ ਵੀਰੇ ਅੱਠ ਹਜ਼ਾਰ ਆ ਯਾਰ।
ਇਹਦਾ ਅੱਠ ਹਜ਼ਾਰ। ਇਹ ਇਹ ਕਿੰਨੇ ਟਾਈਮ ਦੀ ਹੋ ਗਈ?
ਹਾਂ ਬਾਜ਼ਾਰ ਵੀਰੇ ਉਹ ਤੋਂ ਦਸ ਪੰਦਰਾਂ ਦਿਨ ਬਾਅਦ ਚ ਸੂਪੀ ਸੀ ਇਹ। ਮੈਂ
ਠੀਕ ਹੈ। ਹਾਂਜੀ ਬਾਈ, ਬੱਸੀ ਤੇ ਦੱਸੋ ਜੀ ਅਗਲੀ।
ਬੱਸੀ ਨੂੰ ਵੀਰੇ ਅੱਜ ਪੰਜ ਪੰਜਾਂ ਮਹੀਨੇ ਦੀ ਬੱਸੀ ਹੋ ਗਈ ਇਹ।
ਹਾਂਜੀ।
ਇਹ ਏ ਬੀ ਐਸ ਦੇ ਜਰਸੀ ਦੀ ਆ, ਤੇ ਮਾਂ ਇਹਦੀ ਉਧਰ ਖੜੀ ਆ, ਉਹਦੇ ਟੀਕਾ ਭਰਾ ਸੀ, ਘਰ ਦੀ ਬੱਸੀ ਆਪਣੀ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਤੇ ਜੇ ਕਿਸੇ ਨੇ ਚਲੋ ਸੌਦਾ ਬੰਦਾ ਆਪਾਂ ਇਹ ਵੀ ਦੇ ਦਿਆਂਗੇ।
ਇਹ ਕਿੰਨੇ ਦੀ?
ਇਹ ਵੀਰੇ ਅੱਠ ਹਜ਼ਾਰ ਦੀ ਬੱਸੀ ਦੇ ਦਿਆਂਗੇ।
ਠੀਕ ਹੈ। ਜੇ ਕਿਸੇ ਨੇ ਚਾਰ ਹੀ ਲੈਣੇ ਜੀ ਫਿਰ
ਚਾਰਾਂ ਦਾ ਵੀਰੇ ਮਾਨਤਾਨ ਕਰ ਲਾਂਗੇ ਯਾਰ, ਕਰ ਦਿਆਂਗੇ ਯਾਰ।
ਫੁੱਲ ਹੀ ਕਰ ਦੇਗਾ। ਲੋ ਭਰਾ, ਜੇ ਕਿਸੇ ਨੇ ਚਾਰੇ ਦੋ ਕੱਟੀਆਂ ਤੇ ਦੋ।
ਹਾਂ, ਕਈ ਵਾਰੀ ਹੁੰਦਾ ਪਾਲਣ ਵਾਲਾ ਬੰਦਾ ਇਕੱਠੀਆਂ ਲੈ ਜਾਂਦਾ ਹਨਾ।
ਹਾਂਜੀ ਹਾਂਜੀ, ਫਾਰਮ ਛੱਡ ਲੈਂਦਾ ਖੁੱਲੀ ਅਗਲਾ। ਲੋ ਭਰਾ, ਚੈੱਕ ਕਰ ਸਕਦੇ ਹੋ, ਬਾਈ ਕੋਲ ਦੋ ਬੱਸੀਆਂ, ਦੋ ਕੱਟੀਆਂ ਤੇ ਚਾਰ ਗਾਵਾਂ।
ਹਾਂ ਹਾਂ ਹਾਂ
ਠੀਕ ਹੈ ਜੀ।
ਵਧੀਆ ਵੀ ਗਾਵਾਂ ਤੇ ਤਿੰਨ ਵੀ ਗਾਵਾਂ, ਸਾਰੀਆਂ ਤਰ੍ਹਾਂ ਦੇ ਬਾਈ ਕੋਲ ਮਾਲ ਮਿਲ ਜੂ। ਕਿੰਨੇ ਘੱਟ ਪੈਸੇ ਲਾਉਣੇ ਆ, ਟੌਪ ਦੀ ਗਾਂ ਵੀ ਆ, ਠੀਕ ਹੈ ਜੀ, ਤੇ ਇੱਕ ਗੱਭਣ ਗਾਂ ਵੀ ਆ। ਹਰ ਤਰ੍ਹਾਂ ਦਾ ਬਾਈ ਕੋਲ ਮਾਲ ਹੈਗਾ, ਠੀਕ ਹੈ ਜੀ। ਬਾਈ ਜੀ ਨਾਲ ਜਰੂਰ ਕਨੈਕਟ ਕਰੋ। ਪਿੰਡ ਮਾਛੀਕੇ ਤੇ ਜ਼ਿਲ੍ਹਾ ਇਹਨੂੰ ਪੈਂਦਾ ਮੋਗਾ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ ਚ। Okay bye.